ਪਾਰਟੀ ਦੇ ਏਜੰਟ ਬੈਠੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ। ਸਪੀਕਰ ਸਾਹਿਬ ਪਲੀਜ਼, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਚੁੱਪ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟ ਤੇ ਬੈਠਣ, ਆਪਣੀ ਆਪਣੀ ਸੀਟ ਤੇ ਬੈਠਣ।
ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ।
ਸਾਹਿਬ ਬਹਿ ਜਾਓ, ਬਹਿ ਜਾਓ, ਤੁਸੀਂ ਵੇਖਿਓ ਨਹੀਂ ਇਹ ਮੈਂ ਕਰਦਾ ਸਿੱਧਾ। ਉਹ ਸਾਹਿਬ ਬਹਿ ਜਾਓ ਇੱਕ ਮਿੰਟ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ।
ਪਰ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ, ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਸੁਣੋ ਸਾਹਿਬ, ਮੇਰੀ ਗੱਲ ਸੁਣ ਲਓ, ਇਹ ਸਾਨੂੰ ਮਖੌਲ ਕਰਦੇ ਆ।
ਜੀ।
ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ। ਇਹ ਸੁਲਤਾਨਪੁਰ ਲੋਧੀ ਗਏ ਪੰਬੂਘਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਹਲਕੇ ਚ
Let him complete.
ਸਾਡੇ ਮਾਵਾਂ ਮਾਰੀਆਂ ਗਈਆਂ, ਸਾਡੇ ਕਿਸਾਨ ਮਾਰੇ ਗਏ, ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ। ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ। ਸਰ, ਪੰਜਾਬ ਜਾਣਦਾਗਾ ਝੂਠ ਬੋਲਣ ਦਾ ਆਦੀ ਆ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਮਿਸਟਰ ਮਿਸਟਰ ਆਪੋਜੀਸ਼ਨ, ਇਹ ਝੂਠ ਬੋਲਣ ਦਾ ਆਦੀ ਆ। ਇਹ ਇਹ ਭਾਰਤੀ ਜਨਤਾ ਪਾਰਟੀ ਦਾ ਏਜੰਟ ਆ। ਇਹ ਭਾਰਤੀ ਜਨਤਾ ਪਾਰਟੀ ਦੇ ਏਜੰਟ ਬੈਠੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਦੋ ਬੰਦੇ। ਸਪੀਕਰ ਸਾਹਿਬ ਪਲੀਜ਼, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਚੁੱਪ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀ ਸੀਟ ਤੇ ਬੈਠਣ, ਆਪਣੀ ਆਪਣੀ ਸੀਟ ਤੇ ਬੈਠਣ।
ਭਾਰਤੀ ਜਨਤਾ ਪਾਰਟੀ ਦੇ ਏਜੰਟ ਖੜੇ ਹੋ ਕੇ ਬੋਲ ਰਹੇ ਨੇ। ਇਹ ਪੰਜਾਬ ਦੇਖ ਰਹੇ ਨੇ।
ਠੀਕ ਹੈ, ਆਪਾਂ ਬਹਿਸ
ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ, ਤੁਸੀਂ ਗੱਲ ਮੋਦੀ ਦੀ ਕਰ ਰਹੇ ਹੋਗੇ। ਰਾਣਾ ਰਣਧੀਰ ਜੀ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਤੁਸੀਂ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ।
ਆਪਾਂ ਬਹਿਸ ਨੂੰ ਅੱਗੇ ਤੋਰੀਏ।
ਕਿਉਂ ਡਰਦੇ ਹੋ ਈਡੀ ਤੋਂ?
ਚੇਅਰ ਨੂੰ ਐਡਰੈਸ ਕਰੋ।
ਕਿਉਂ ਡਰਦੇ ਹੋ? ਇਹ ਪੰਜਾਬ ਜਾਣਦਾ ਕਿ ਦਰਿਆਵਾਂ ਦੇ ਆਲੇ ਦੁਆਲੇ, ਸਪੀਕਰ ਸਾਹਿਬ, ਦਰਿਆਵਾਂ ਦੇ ਆਲੇ ਦੁਆਲੇ ਸਸਤੀ ਜ਼ਮੀਨ ਕਿਹਨੇ ਖਰੀਦੀ ਆ?
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਗਰੀਬ ਕਿਸਾਨਾਂ ਦੀ ਜ਼ਮੀਨ ਕਿਹਨੇ ਖਰੀਦੀ ਆ? ਮਿਸਟਰ ਬਾਜਵਾ ਨੇ। ਇਹਨਾਂ ਲੋਕਾਂ ਨੇ ਸਸਤੀਆਂ ਜ਼ਮੀਨਾਂ ਖਰੀਦ ਕੇ ਕਾਹਦੇ ਲਈ? ਮਾਈਨਿੰਗ ਕਰਨ ਦੇ ਲਈ। ਇਹ ਪੂਰਾ ਪੰਜਾਬ ਜਾਣਦਾਗਾ। ਕਾਂਗਰਸ ਪਾਰਟੀ ਦਾ ਅੱਜ ਲੋਕ ਵਿਰੋਧੀ ਚਿਹਰਾ ਪੰਜਾਬ ਦੇ ਸਾਹਮਣੇ ਨੰਗਾ ਹੋ ਗਿਆ।
ਬੈਠੋ, ਬੈਠੋ।
ਤੁਸੀਂ ਭੋਲੇ ਭਾਲੇ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਲੁੱਟਦੇ ਹੋ ਤੁਸੀਂ ਲੋਕ। ਤੁਸੀਂ ਲੋਕ ਮਾਈਨਿੰਗ ਕਰਨ ਦੇ ਮਾਹਰ ਹੋ, ਇਹ ਸਾਰਾ ਪੰਜਾਬ ਜਾਣਦਾ। ਕੋਈ ਗੱਲ ਨਹੀਂ, ਜਦੋਂ ਪਰਚਾ ਹੁੰਦਾਗਾ, ਜਦੋਂ ਪਰਚਾ ਹੁੰਦਾ ਫਿਰ ਡਰ ਕੇ ਜਾਂਦੇ ਹੋ?
ਚੀਮਾ ਸਾਹਿਬ ਬੈਠੋ, ਹੁਣ ਆਪਾਂ ਅੱਗੇ ਬੈਠੋ।
ਫਿਰ ਫਿਰ ਡਰਦੇ ਕਾਹਤੋਂ? ਫਿਰ ਜਦੋਂ ਪਰਚਾ ਹੁੰਦਾਗਾ।
ਬੈਠੋ, ਬੈਠੋ। ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਧਾਲੀਵਾਲ ਸਾਹਿਬ ਬੋਲ ਰਹੇ ਆ ਜੀ। ਧਾਲੀਵਾਲ ਸਾਹਿਬ ਬੈਠੋ, ਹੁਣ ਦੁਬਾਰਾ ਕਰ ਲਓ। ਲੈ, ਉਹ ਕੁਲ- ਧਾਲੀਵਾਲ ਸਾਹਿਬ ਨੂੰ ਗੱਲ ਕਰਨ ਦਿਓ। ਬੈਠੋ ਕਟਾਰੂ ਚੱਕ ਜੀ, ਕਟਾਰੂ ਚੱਕ ਜੀ ਬੈਠੋ, ਤੁਸੀਂ ਬੈਠੋ ਜੀ,
ਮਾਨਯੋਗ ਮਾਨਯੋਗ ਸਪੀਕਰ ਸਾਹਿਬ, ਬੈਠ ਜਾਓ।
ਬੈਠੋ ਜੀ, ਬੈਠੋ, ਤੁਸੀਂ ਰੱਖ ਲਿਓ ਗੱਲ, ਬੈਠੋ, ਬੈਠੋ, ਬੈਠੋ।
ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ, ਬਹਿ ਜਾਓ, ਤੁਸੀਂ ਰੱਖਿਓ ਨਹੀਂ, ਇਹ ਮੈਂ ਕਰ ਲਿਆ ਸਿੱਧਾ। ਉਹ ਸਾਹਿਬ ਬਹਿ ਜਾਓ ਇੱਕ ਮਿੰਟ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀਆਂ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ, ਪੰਜਾਬ ਦਾ ਬਹੁਤ ਗੰਭੀਰ ਮੁੱਦਾ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ, ਉਹ ਪੰਜਾਬ ਨੂੰ ਦੁਬਾਰਾ ਲੀਹ ਤੇ ਲਿਆਉਣ ਦੀ ਗੱਲਬਾਤ ਕਰਨੀ ਇਹ ਹੈ।
ਬਹਿ ਜਾਓ,
ਲੇਕਿਨ ਆਪਾਂ ਇੱਥੇ ਰਾਜਨੀਤੀ ਜੇ ਕਰਾਂਗੇ ਤਾਂ ਤਿੰਨ ਕਰੋੜ, ਬਾਜਵਾ ਸਾਹਿਬ, ਤਿੰਨ ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ।
ਬਹਿ ਜਾਓ।
ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ। ਆਪਣਾ ਧਾਲੀਵਾਲ ਸਾਹਿਬ, ਤੁਸੀਂ ਆਪਣੀ ਗੱਲ ਰੱਖੋ। ਕਟਾਰੂ ਚੱਕ ਜੀ ਬੈਠੋ ਤੁਸੀਂ,
ਮਾਨਯੋਗ ਸਪੀਕਰ ਸਾਹਿਬ,
ਬੈਠੋ ਜੀ, ਬੈਠੋ। ਬਾਜਵਾ ਸਾਹਿਬ ਬੈਠੋ, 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 ਬੈਠੋ ਜੀ, ਬੈਠੋ ਜੀ, ਬੈਠੋ ਜੀ।
ਮੈਂ ਤੁਹਾਡੇ ਨਹੀਂ, ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਪੰਜਾਬ, punjabi, ਪੰਜਾਬੀਅਤ ਨੂੰ ਤੋੜ ਅੰਦਰੋਂ ਤੱਕ ਸਮਰਪਿਤ ਤੇ ਰੰਗਲੇ ਪੰਜਾਬ ਦੇ ਸਿਰਜਣਹਾਰ ਮਾਨਯੋਗ ਮੁੱਖ ਮੰਤਰੀ,
ਚੀਮਾ ਜੀ ਆਪਾਂ ਚਲੋ ਤੁਸੀਂ ਬੈਠੋ ਜੀ, ਮੈਂ ਉਹ ਮੈਂ ਕਰਨਾ, ਮੈਂ ਦੇਖਣਾ। ਬੈਠੋ ਜੀ ਚੀਮਾ ਸਾਹਿਬ, ਬੈਠੋ ਚੀਮਾ ਸਾਹਿਬ। ਨਹੀਂ,
ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਜੀ।
ਸੁਣੋ ਸਾਹਿਬ, ਮੇਰੀ ਗੱਲ ਸੁਣ ਲਓ, ਇਹ ਸਾਨੂੰ ਮਖੌਲ ਕਰਦੇ ਆ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ, ਇਹ ਸੁਲਤਾਨਪੁਰ ਲੋਧੀ ਗਏ ਬੰਬੂਕਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਨਾਲ ਕਿੱਥੇ ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him, let let him complete, let him complete. ਬੈਠੋ,
ਜਾ ਚੜ੍ਹ ਕੇ ਅਸੀਂ ਚੜ੍ਹ ਕਿ ਨਹੀਂ ਚੜ੍ਹੇ, ਅਸੀਂ ਚੜ੍ਹ ਕਿ ਨਹੀਂ ਚੜ੍ਹੇ? ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਨਹੀਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ, ਹਰ ਗੱਲ ਤੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ ਸਰ, ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਪਰ ਮੈਂ ਤੇ ਆਪਣੇ ਆਪਣੇ ਏਰੀਏ ਦੀ ਗੱਲ ਕਰਨਾ ਚਾਹੁੰਦਾ, ਅਜਨਾਲੇ ਦੀ, ਪੰਜਾਬ ਦੀ ਵੀ ਕਰਨੀ ਚਾਹੁੰਦਾ। ਅਜਨਾਲਾ ਸਰ ਸਰਹੱਦ ਦੇ ਉੱਤੇ ਹੈ। ਅਸੀਂ ਜੰਗਾਂ ਦੀ ਮਾਰ ਵੀ ਚੱਲਦੇ ਆ। ਅਸੀਂ ਸਰ ਜਦੋਂ ਹੜ੍ਹ ਆਉਂਦੇ ਆ ਉੱਨੀ ਸੌ ਅਠਾਸੀ ਦੇ ਵਿੱਚ, ਤੇਈ ਦੇ ਵਿੱਚ, ਹੁਣ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਸਰ, ਮੈਨੂੰ ਦੁੱਖ ਹੈ, ਗੱਲ ਤੇ ਉਹ ਕਰਨੀ ਚਾਹੀਦੀ ਸੀਗੀ। ਸਪੀਕਰ ਸਾਹਿਬ, ਕੋਨੇਵਾਲ, ਮਾਛੀਵਾਲਾ, ਸਿੰਘੋ ਕੇ, ਨਿੱਸੋ ਕੇ, ਜੱਟਾ, ਪਛੀਆ, ਸਜਾਦਾ, ਰੂੜੇਵਾਲ, ਨੰਗਲ ਸੋਲ, ਦਰਿਆ ਮੂਸਾ, ਮਲਕਪੁਰਾ, ਸਰ ਮੈਂ ਤੁਹਾਨੂੰ ਘੱਟੋ ਘੱਟ ਤੀਹ ਪਿੰਡ ਇੱਕ ਮਿੰਟ ਦੇ ਵਿੱਚ ਗਿਣ ਦਿੰਦਾ। ਉਹ ਲੋਕ ਅੱਜ ਸਦਨ ਵੇਖ ਰਹੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਅੱਠ ਅੱਠ ਫੁੱਟ ਰੇਤ ਆ ਗਈ ਹੈ। ਸਾਰਾ ਸਦਨ ਵੱਲ ਵੇਖ ਰਹੇ ਆ ਕਿ ਸਦਨ ਅੱਜ ਸਾਡੇ ਬਾਰੇ ਕੀ ਫੈਸਲਾ ਕਰਦਾ। ਪਰ ਸਦਨ 'ਚ ਕੀ ਹੋ ਰਿਹਾ? ਸਦਨ 'ਚ ਵੇਖੋ ਕੀ ਹੋ ਰਿਹਾ। ਦੋਸ਼ ਲਾ ਰਹੇ ਸਰ, ਦੋਸ਼ਾਂ ਤੇ ਦੋਸ਼। ਆਹ ਕਰਤਾ ਜੀ ਤੁਸੀਂ, ਆਹ ਕਰਤਾ ਜੀ। ਸਰ, ਆਪਣਾ ਵੀ ਕਦੀ ਲੈ ਕੇ ਆਇਆ ਕਰੋ ਕਿ ਤੁਸੀਂ ਕੀ ਕੀਤਾ। ਤੁਸੀਂ ਹਮੇਸ਼ਾ ਆਉਂਦੇ ਹੋ, ਤੁਸੀਂ ਆਹ ਕਰਤਾ, ਗੋਇਲ ਸਾਹਿਬ ਨੇ ਉਹ ਕਰਤਾ, ਫਲਾਣੇ ਨੇ ਆਹ ਕਰਤਾ। ਮੇਰੀ ਬੇਨਤੀ ਹੈ ਸਰ, ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਰ ਰੇਤ ਪੈ ਗਈ ਆ, ਉੱਥੇ ਮਾਰੂਥਲ ਬਣ ਗਿਆ ਸਰ। ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ, ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਠਾਉਣ ਲੱਗਾ ਸੀਗਾ। ਮੈਂ ਮੰਤਰੀ ਸੀਗਾ, ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ, ਮੈਂ ਬੈਠ ਗਿਆ। ਮੈਂ ਉਸ ਸਮੇਂ ਕਿਹਾ ਸੀਗਾ, ਕੰਡਿਆਂ ਵਾਲੀ ਤਾਰ ਤੋਂ ਪਾਰ ਰਹਿੰਦਾ ਕਿਸਾਨ, ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦੇ ਆ, ਉਹ ਪਾਣੀ ਕਿੱਥੋਂ ਲਾਵੇ? ਕਿਸੇ ਨੇ ਗੱਲ ਨਹੀਂ ਸੁਣੀ। ਐਦਾਂ ਹੀ ਮਖੌਲ ਉਡਾਇਆ ਗਿਆ ਸੀਗਾ, ਐਦਾਂ ਮਜ਼ਾਕ ਉਡਾਇਆ ਗਿਆ ਸੀਗਾ। ਜਿੰਨਾ ਮਰਜ਼ੀ ਮਜ਼ਾਕ ਉਡਾ ਲਓ, ਜਿੰਨਾ ਮਰਜ਼ੀ ਮਜ਼ਾਕ ਉਡਾਈ ਜਾਓ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸਰ, ਲੋਕਾਂ ਲਈ ਲੜਾਂਗੇ। ਮੈਂ ਕਿਹਾ ਸੀਗਾ, ਅੱਜ ਸਰ ਜਾ ਕੇ ਦੇਖੋ, ਹਾਊਸ ਦੀ ਇੱਕ ਕਮੇਟੀ ਬਣਾਓ, Vidhan Sabha ਦੀ ਇੱਕ ਕਮੇਟੀ ਬਣਾਓ, ਰਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਰੂਥਲ ਬਣ ਗਈ ਆ, ਉਹਦਾ ਵਾਰਸ, ਉਹਦਾ ਵਾਲੀ ਵਾਰਸ, ਉਹਦਾ ਦੇਣਦਾਰ ਕੌਣ ਹੈ? ਕਿੱਥੇ ਗਿਆ ਕੇਂਦਰ ਸਰਕਾਰ ਸਰ? ਅਸੀਂ ਕਹਿ ਰਹੇ ਸੀਗੇ ਸਰ, ਗੋਲਡੀ ਅਠਾਸੀ ਚ ਵੀ ਗਈ ਆ, ਸੱਠ ਅਠਾਸੀ ਦੇ ਸਭ ਤੋਂ ਜ਼ਿਆਦਾ ਗਈ ਆ। ਸਾਰੇ ਮੁੱਦਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਅੰਦਾਜ਼ੀ।